ਨੌਜਵਾਨ ਨੇ ਤਾਂ ਫਿਰਦੇ ਨੇ ਵਿਚਾਰੇ ਝੂਲਦੇ, ਤੇ ਆਹ ਜਿਹੜੇ ਨਿੱਕੇ ਨਿੱਕੇ ਬੱਚੇ ਨੇ, ਆਹ ਹੁਣ ਨਿੱਕੇ।
ਸੱਤ ਧੀਆਂ ਹੀ ਦੱਸਦੇ?
ਹਾਂਜੀ।
ਸੱਤ ਧੀਆਂ ਹੀ ਆ?
ਹਾਂਜੀ, ਸੱਤ ਧੀਆਂ ਹੀ ਨੇ। ਇਹ ਕਿੱਧਰ ਜਾਏ ਨੇ? ਵੇਖੀ ਕਿਤੇ ਐਂ ਝੂਲਦੇ ਫਿਰਦੇ ਹੁੰਦੇ ਨੇ ਐਨ ਗਲੀਆਂ ਰਾਵਾਂ ਦੇ ਵਿੱਚ, ਤੇ ਟੀਕੇ ਲਾ ਲਾ ਕੇ ਤੇ ਆਪਦੀਆਂ ਮੌਤਾਂ ਕੀਤੀ ਜਾਂਦੇ ਨੇ। ਹੋਰ ਕੀ ਪੁੱਤ ਦੱਸੀਏ, ਅਸੀਂ ਤਾਂ ਬਾਹਲਾ ਦੁਖੀ ਹੋਏ ਪਏ।
ਛੋਟਾ ਭਾਈ ਹੈ ਜੀ।
ਤੇ ਕੀ ਗੱਲ ਕੀ ਬਣੀ?
ਗੱਲ ਨਸ਼ਾ ਕਰਦਾ ਸੀਗਾ ਜੀ।
ਕਦੋਂ ਕੁ ਦਾ?
ਇਹਨੂੰ ਕਈ ਸਾਲ ਕੁ ਹੋ ਗਿਆ ਲੱਗੇ ਨੂੰ ਜੀ।
ਅੱਛਾ, ਕਿੰਨੀ ਉਮਰ ਇਹਦੀ?
37 ਸਾਲ ਉਮਰ ਹੈ ਜੀ। ਬਥੇਰਾ ਰੋਕਦਾ ਸੀ, ਰੁਕਦਾ ਨਹੀਂ ਕਿ ਬਾਹਰ ਖਾ ਜਾਂਦਾ ਸੀਗਾ, ਬਾਹਰ ਪੀਂਦਾ ਸੀਗਾ।
ਤੇ ਹੁਣ ਗੱਲ ਕੀ ਬਣੀ?
ਪਰ ਕੱਲ ਘਰੇ ਸੀਗਾ ਜੀ। ਅਸੀਂ ਮੇਲਾ ਮੂਲਾ ਵੇਖਣ ਚਲੇ ਗਏ ਤੇ ਇਹਨੇ ਨਸ਼ੇ ਤੋਂ ਜ਼ਿਆਦਾ ਵੱਧ ਗਈ, ਘਰੇ ਇਕੱਲਾ ਪੀਤੀ ਪੀਤੀ ਗਿਆ ਜੀ।
ਅੱਛਾ, ਜ਼ਿਆਦਾ ਡੋਜ਼ ਨਾਲ ਹੀ?
ਹਾਂਜੀ।
ਓਕੇ, ਕੀ ਟੀਕਾ ਲਾਉਂਦਾ ਸੀ ਜਾਂ ਕੋਈ ਹੋਰ ਕੰਮ?
ਨਹੀਂ, ਉਵੇਂ ਪੀਂਦਾ ਸੀਗਾ ਜੀ, ਟੀਕੇ ਵੀ ਲਾ ਲੈਂਦੇ ਸੀ, ਕਿਤੇ ਕਿਤੇ ਲਾਉਂਦਾ ਸੀ।
ਓਕੇ, ਇਹਦੇ ਕਿੰਨੇ ਬੱਚੇ ਕਿੰਨੇ?
ਬੱਚੇ ਗੁੱਡੀਆਂ ਆਈ, ਸੱਤ ਗੁੱਡੀਆਂ ਆਈ।
ਸੱਤ ਗੁੱਡੀਆਂ।
ਹਾਂਜੀ।
ਨੂੰ ਪਤਾ ਨਹੀਂ ਲੱਗਾ, ਜ਼ਿਆਦਾ ਕਰ ਲਿਆ।
ਕਦੋਂ ਦਾ ਕਰਦਾ ਸੀ?
ਹੋ ਗਿਆ ਇਹਨੂੰ ਥੋੜਾ ਹੀ ਟਾਈਮ ਹੋ ਗਿਆ ਕਰਦੇ ਨੂੰ।
ਅੱਛਾ, ਤੇ ਰੋਕਿਆ ਨਹੀਂ?
ਸੁੱਤਾ ਪਿਆ ਸੀ, ਰੋਕਦੇ ਸੀ ਬਹੁਤ, ਨਹੀਂ ਸੀ ਰੁਕਦਾ, ਆਂਦਾ ਛੱਡ ਦੂੰਗਾ। ਸੁੱਤਾ ਪਿਆ ਹੀ ਨਹੀਂ ਉੱਠਿਆ, ਮੈਂ ਲਾਇਆ ਤੜਕੇ, ਉੱਠਿਆ ਹੀ ਨਹੀਂ ਦਾ, ਆਕੜਿਆ ਪਿਆ ਸੀ ਦਿਨ ਚੜ੍ਹਦੇ ਨੂੰ।
ਪਹਿਲਾਂ ਕਦੇ ਇਲਾਜ ਵੀ ਕਰਾਇਆ ਸੀ ਕਿ ਨਹੀਂ?
ਇਲਾਜ ਕਰਾਉਂਦੇ ਸੀ, ਉਹਨੇ ਇੱਕ ਦਿਨ ਹਟ ਜਾਂਦਾ ਸੀ, ਫੇਰ ਲੱਗ ਪੈਂਦਾ ਸੀ।
ਕੰਮ ਕੀ ਕਰਦਾ ਸੀ?
ਕੰਮ ਮਿਸਤਰੀ ਦਾ।
ਅੱਛਾ, ਮਿਸਤਰੀ ਸੀਗਾ।
ਹਾਂਜੀ।
ਕਿੰਨੇ ਬੱਚੇ ਤੁਹਾਡੇ?
ਤੇਰੀਆਂ ਸੱਤ ਕੁੜੀਆਂ ਹੀ ਨੇ।
ਆ ਤੁਹਾਡੇ ਸੱਤ ਬੱਚੇ ਆ?
ਹਾਂਜੀ।
ਓਕੇ, ਤੇ ਇਹਨਾਂ ਦਾ ਵੀ ਨਹੀਂ ਕਦੇ ਵਾਸਤਾ ਦਿੱਤਾ ਵੀ ਇਹਨਾਂ ਨੂੰ ਵੇਖ ਕੇ?
ਇਹਨਾਂ ਦਾ ਵਾਸਤਾ ਬਹੁਤ ਦਿੱਤਾ ਸੀ, ਪਤਾ ਨਹੀਂ ਇਹਦੇ ਦਿਮਾਗ ਤੇ ਕੀ ਪੱਟੀ ਚੜ ਗਈ, ਨਹੀਂ ਗੱਲ ਸੁਣਦਾ ਸੀ।
ਲੱਗੇ ਜਾਂਦੇ ਆ, ਲੁੱਟ ਮਾਰ ਕਰ ਰਹੇ ਨੇ, ਕਿਤੇ ਕੁਝ ਕਰ ਰਹੇ ਨੇ।
ਨੂੰ ਖਰੇ ਕੀ ਆਮਦਨ ਹੈ ਚਿੱਟਾ ਵੇਚਣ ਦੀ? ਅਸੀਂ ਤਾਂ ਹੱਥ ਜੋੜਨੇ ਆ ਵੀ ਕਿਤੇ ਸਰਕਾਰ ਵੀ ਇਸ ਪਾਸੇ ਆ ਜਾਵੇ, ਆਉਣ ਵਾਲੀ ਪੀੜ੍ਹੀ ਸੁਧਰ ਜਾਵੇ।
ਬਿਲਕੁਲ ਜੀ।
ਠੀਕ ਹੈ ਕਿ ਨਾ?
ਮੇਨ ਤਾਂ ਇੱਕ ਨਸ਼ਾ ਜਿਹੜਾ ਵੀ ਨੌਜਵਾਨੀ ਨੂੰ ਲੈ ਕੇ ਜਾ ਰਿਹਾ। ਨਸ਼ਾ ਕਰਨ ਵਾਲਾ 600 ਤੋਂ 700 ਰੁਪਈਆ ਦਿਹਾੜੀ ਲੈਂਦਾ ਹੈ। ਜਿਹੜੀ ਦਿਹਾੜੀ ਲੈਂਦਾ ਹੈ, ਉਹ ਨਸ਼ਾ ਵੇਚਣ ਵਾਲਿਆਂ ਦੇ ਝੋਲੇ 'ਚ ਹੀ ਪੈਂਦੀ ਹੈ। ਮੈਂ ਤਾਂ ਅੱਜ ਤੱਕ ਕੁੱਲ ਮਿਲਾ ਕੇ ਜਿੰਨੇ ਵੀ ਝੋਕ 'ਚ ਨਸ਼ੇ ਨਾਲ ਮੌਤਾਂ ਹੋਈਆਂ ਹੈ, ਉਹ ਨੌਜਵਾਨ ਮੌਤ ਹੀ ਵੇਹਣਾ ਹੈ। ਪਰ ਨਸ਼ਾ ਪੀਣ ਵਾਲਾ ਨਸ਼ਾ ਪੀਂਦਾ ਹੈ। ਜਿਹੜੇ ਨਸ਼ੇ ਵੇਚਣ ਵਾਲੇ ਆ, ਉਹ ਕਾਰਾਂ ਤੇ ਕੋਠੀਆਂ ਦੀਆਂ ਐਸ਼ਾਂ ਲੈਂਦੇ ਆ। ਸਰਕਾਰਾਂ ਅੱਗੇ ਵੀ ਬਹੁਤ ਵਾਰੀ ਪੁਰਜ਼ੋਰ ਬੇਨਤੀਆਂ ਕਰ ਚੁੱਕੇ ਆ, ਪਰ ਸਰਕਾਰਾਂ ਪਤਾ ਨਹੀਂ ਕਿਉਂ ਇਸ ਗੱਲ ਵੱਲ ਗੌਰ ਨਹੀਂ ਦਿੰਦੀਆਂ। ਮੈਂ ਤਾਂ ਕਰੋਨਾ ਦਾ ਟਾਈਮ ਵੀ ਵੇਖਿਆ, ਜਦੋਂ ਫਿਰੋਜ਼ਪੁਰ ਛਾਉਣੀ ਦੇ ਵਿੱਚ ਹੂਟਰ ਵੱਜਦਾ ਸੀਗਾ ਤੇ ਜੇ ਹੂਟਰ ਵੱਜਦਾ ਸੀ, ਲੋਕ ਆਪਣੇ ਘਰਾਂ 'ਚ ਵੜਦੇ ਸੀ। ਪਰ ਅੱਜ ਜੇ ਨਸ਼ੇ ਵਿਰੁੱਧ ਪੁਲਿਸ ਦਾ ਹੂਟਰ ਵੱਜੇ ਜਾਂ ਪੁਲਿਸ ਪਿੰਡ 'ਚ ਗੇੜਾ ਦੇਵੇ ਤੇ ਮੇਰਾ ਖਿਆਲ ਆ ਵੀ ਕੋਈ ਵੀ ਪਿੰਡ ਦੇ ਵਿੱਚ ਨਸ਼ਾ ਨਾ ਕਰੇ, ਨਾ ਵੇਚੇ। ਅੱਜ ਤੁਸੀਂ ਸਵੇਰ ਸ਼ਾਮ ਜਦੋਂ ਮਰਜ਼ੀ ਵੇਖ ਲਓ, ਇੱਕ ਨਸ਼ਾ ਵੇਚਣ ਵਾਲਿਆਂ ਦਾ ਝੁੰਡ ਆ ਜਿਹੜਾ, ਜਿਵੇਂ ਇੱਕ ਉਜਾੜੀ ਬੱਕਰੀਆਂ ਨੂੰ ਲੈ ਕੇ ਤੁਰਦਾ ਹੈ, ਸੇਮ ਉਹੀ ਹਾਲਾਤ ਬਣੇ ਖੜੇ ਆ। ਤਕੜੇ ਨਸ਼ੇ ਦੇ ਜਿਹੜੇ ਕਾਰੋਬਾਰੀ ਆ, ਉਹ ਨਸ਼ਾ ਵਿਕਾਉਂਦੇ ਆ, ਨਸ਼ਾ ਵੇਚ ਕੇ ਆਪਦੇ ਜਿਹੜੀਆਂ ਜੇਬਾਂ, ਆਪਦੇ ਘਰ ਆ ਜਿਹੜੇ ਚਲਾਉਂਦੇ ਆ। ਪਰ ਪਿਛਲੇ ਸਮਿਆਂ ਤੋਂ ਜੋ ਮੈਂ ਬਚਪਨ ਤੋਂ ਅੱਜ ਤੱਕ ਵੇਹਣਾ, ਮੈਂ ਨਸ਼ਾ ਵੇਚਣ ਵਾਲਿਆਂ ਨੂੰ ਵੀ ਇੱਕ ਤਕੀਦ ਕਰਦਾ ਕਿ ਮੈਂ ਪਿਛਲੇ ਸਮਿਆਂ ਦੇ ਵਿੱਚ ਵੀ ਜਿੰਨੇ ਹੀ ਬਲੈਕੀਏ ਵੇਖੇ ਸੀਗੇ, ਉਹਨਾਂ ਦੇ ਘਰ ਅੰਤ ਤੇ ਜਾ ਕੇ ਉਹ ਘਰ ਬਰਬਾਦ ਹੋਏ ਆ। ਵੀਰੋ, ਅੱਜ ਵੀ ਮੈਂ ਬੇਨਤੀ ਕਰਦਾ, ਤੁਸੀਂ ਇਹਨਾਂ ਭੈਣਾਂ ਦੇ ਘਰ ਉਜਾੜਨ ਵੱਲ ਵੇਖ ਕੇ, ਇਹਨਾਂ ਭੈਣਾਂ ਦੇ ਘਰ ਉੱਜੜਦੇ ਵੇਖ ਕੇ ਤੁਸੀਂ ਨਸ਼ੇ ਤੋਂ ਥੋੜਾ ਜਿਹਾ ਗੁਰੇਜ਼ ਕਰੋ, ਕਿਉਂਕਿ ਨਸ਼ਾ ਇੱਕ ਬਰਬਾਦੀ ਆ ਜਿਹੜਾ ਸਾਡੇ ਪਿੰਡ ਨੂੰ, ਪਿੰਡਾਂ ਨੂੰ ਲੈ ਕੇ ਜਾ ਰਿਹਾ। ਤੁਸੀਂ ਦਰ ਦਰ ਵੇਖਿਆ ਹੋਣਾ, ਮਾਵਾਂ ਬੱਚਿਆਂ ਦੇ ਪਿੱਛੇ ਪਿੱਛੇ ਫਿਰਦੀਆਂ, ਪਰ ਜਦੋਂ ਮਾਵਾਂ ਪਿੱਛੇ ਪਿੱਛੇ ਫਿਰਦੀਆਂ, ਅੰਤ ਨੂੰ ਕੋਈ ਸਮਾਂ ਇਹੋ ਜਿਹਾ ਆਉਂਦਾ ਹੈ, ਜਦੋਂ ਪੁੱਤ ਵਿਲਕਦਾ ਵੇਂਹਦਾ, ਪਤੀ ਵਿਲਕਦਾ ਵੇਂਹਦਾ ਤੇ ਮਾਵਾਂ ਵੀ ਆਪਦੇ ਹੱਥੀਂ ਭਾਂਡੇ ਫੜਾ ਦਿੰਦੀਆਂ, ਲੈ ਪੁੱਤ ਨਸ਼ਾ ਪੀ ਆ। ਨਸ਼ਾ ਜਿਹੜੇ ਭਾਂਡੇ ਵਿਕਦੇ ਆ, ਉਹ ਭਾਂਡੇ ਕਿਸੇ ਕੁਆੜੀਏ ਕੋਲੇ ਚਲੇ ਜਾਂਦੇ ਆ। ਕੁਆੜੀਏ ਕੋਲੋਂ ਜਿਹੜਾ ਪੈਸਾ ਵੱਟਿਆ ਹੁੰਦਾ, ਉਹ ਨਸ਼ਾ ਵੇਚਣ ਵਾਲਾ ਜਿਹੜਾ ਵੱਡਾ ਗੈਂਗਸਟਰ ਆ, ਜਿਹੜਾ ਨਸ਼ੇ ਦਾ ਕਾਰੋਬਾਰੀ ਆ, ਉਹ ਉਹਦੇ ਝੋਲੇ 'ਚ ਜਾਂਦਾ। ਮੈਂ ਤਾਂ ਇਹੀ ਬੇਨਤੀਆਂ ਕਰੂੰਗਾ ਕਿ ਵੀਰੋ, ਨਸ਼ੇ ਨੂੰ ਰੋਕ ਪਾਉਣ ਵਾਸਤੇ ਆਪਾਂ ਨੂੰ ਇੱਕ ਪਿੰਡ ਪੱਧਰ ਤੇ ਲਾਮਬੰਦ ਹੋਣਾ ਜ਼ਰੂਰੀ ਆ। ਜੇ ਆਪਾਂ ਲਾਮਬੰਦ ਹੁੰਨੇ ਆ, ਜਿਵੇਂ ਅੱਜ ਇਹ ਨਸ਼ੇ ਦੇ ਨਾਲ ਮੌਤ ਹੋਈ ਆ, ਜੇ ਅਸੀਂ ਅੱਜ ਵੀ ਲਾਮਬੰਦ ਹੋ ਜਾਂਦੇ ਤਾਂ ਹੋ ਸਕਦਾ ਵੀ ਪਿੰਡ ਦੇ ਵਿੱਚ ਨਸ਼ੇ ਦਾ ਜਿਹੜਾ ਕਾਰੋਬਾਰ ਕਰਨ ਵਾਲੇ ਜਾਂ ਕਾਰੋਬਾਰ ਕਰਦੇ ਜਿਹੜੇ, ਉਹ ਉਹਨਾਂ ਨੂੰ ਠੱਲ ਪੈ ਸਕੇ। ਇੰਨੀਆਂ ਹੀ ਬੇਨਤੀਆਂ ਕਰਦਾ ਮੈਂ ਕਿ ਸਰਕਾਰ ਅੱਗੇ ਬੇਨਤੀ ਕਰਕੇ ਨਸ਼ੇ ਨੂੰ ਰੋਕਣ ਦੇ, ਨਸ਼ੇ ਨੂੰ ਠੱਲ ਪਾਉਣ ਵਾਸਤੇ ਕਹਿਣਾ।
ਵੇਖੋ ਜੀ, ਇਹ ਸਰਕਾਰ ਦੇ ਚਰਨਾਂ 'ਚ ਬੇਨਤੀ ਕਰਨੇ ਆ, ਧੰਨ ਤਾਂ ਉਹ ਜਿਹੜੀਆਂ ਮਾਵਾਂ ਨੇ, ਜਿਹੜੇ ਆਪਣੇ ਪੁੱਤਾਂ ਦੇ ਆਸਰੇ ਜਿਉਂਦੀਆਂ ਨੇ, ਧੰਨ ਉਹ ਭੈਣਾਂ ਨੇ ਤੇ ਧੰਨ ਹੀ ਉਹ ਬੱਚੇ ਨੇ। ਵੇਖ ਲਓ ਕਿੱਡਾ ਵੱਡਾ ਹਾਦਸਾ ਹੈ ਜੀ ਸਾਡੇ ਨਗਰ ਦੇ ਵਿੱਚ।
ਸੱਤ ਧੀਆਂ ਦਾ ਪਿਓ।
ਅੱਜ ਵੇਖ ਲਓ, ਇੱਕ ਧੀ ਦਾ ਵਿਆਹ ਕਰਨਾ ਹੋਵੇ ਤਾਂ ਪਿਓ ਨੂੰ ਬੜਾ ਮੁਸ਼ਕਲ ਹੋ ਜਾਂਦਾ। ਤੇ ਧੰਨ ਤਾਂ ਉਹ ਸੱਤ ਧੀਆਂ ਨੇ ਜਿਹਦੇ ਸਿਰ ਤੋਂ ਅੱਜ ਪਿਤਾ ਦਾ ਸਾਇਆ ਉੱਠ ਗਿਆ। ਇਹ ਵਿਚਾਰੀਆਂ ਕਦੋਂ ਜਦੋਂ ਜਵਾਨ ਹੋਣਗੀਆਂ, ਕੀ ਸੋਚਣਗੀਆਂ ਕਿ ਜਿਹੜਾ ਸਾਡਾ ਪਿਤਾ ਸਾਡੇ ਵਾਸਤੇ ਲੋਹੜੀ ਲੈ ਕੇ ਆਵੇਗਾ। ਤੇ ਅੱਜ ਅਸੀਂ ਉਸ ਪਿਤਾ ਦੀਆਂ ਘਰ ਦੀਆਂ ਕੰਧਾਂ ਵੱਲ ਵੇਖ ਵੇਖ ਕੇ ਰੋ ਰਹੇ ਹਾਂ। ਸਰਕਾਰ ਦੇ ਚਰਨਾਂ 'ਚ ਬੇਨਤੀ ਹੈ ਕਿ ਨਸ਼ਿਆਂ ਨੂੰ ਠੱਲ ਪਾਈ ਜਾਵੇ ਜਿਹੜਾ ਨਗਰਾਂ ਦੇ ਵਿੱਚ ਨਸ਼ਾ ਚੱਲ ਰਿਹਾ ਹੈ, ਅੱਜ ਪਤਾ ਨਹੀਂ ਹਰੇਕ ਪਿੰਡ ਦੇ ਵਿੱਚ, ਹਰੇਕ ਨਗਰ ਦੇ ਵਿੱਚ ਜਿਹੜੀਆਂ ਮੌਤਾਂ ਹੋ ਰਹੀਆਂ ਨੇ। ਤੇ ਮੇਰੀ ਇਹ ਚਰਨਾਂ 'ਚ ਬੇਨਤੀ ਹੈ ਕਿ ਜਿਹੜੇ ਮਾਵਾਂ ਦੇ ਪੁੱਤ ਜਵਾਨ ਜਾ ਰਹੇ ਹਨ ਜਾਂ ਧੀਆਂ ਦੇ ਪਿਓ ਜਵਾਨ ਜਾ ਰਹੇ ਹਨ, ਤੇ ਉਹਨਾਂ ਨੂੰ ਇਹਨਾਂ ਨਸ਼ਿਆਂ ਤੋਂ ਆਪਾਂ ਬਚਾਈਏ, ਆਪਾਂ ਇਹਨਾਂ ਨੂੰ ਚੰਗੇ ਰਾਹ ਤੇ ਲਾਈਏ। ਮੇਰੀ ਇਹ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਸ਼ੇ ਦਾ ਪਹਿਲਾਂ ਨਸ਼ਾ ਕਰਦਾ ਸੀ, ਸੱਤ ਧੀਆਂ ਨੇ। ਹਾਂ। ਤੇ ਨਸ਼ੇ ਦੇ ਕਾਰਨ ਹੀ ਇਹ ਮੌਤ ਹੋ ਗਈ ਚੋਕਰੀ ਯਾਰ ਦੀ।
ਓਕੇ, ਤੇ ਇਹਨੂੰ ਪਹਿਲਾਂ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਬਹੁਤ ਕੋਸ਼ਿਸ਼ ਕੀਤੀ ਪਰ ਨਹੀਂ ਹਟਿਆ। ਹਾਂਜੀ। ਤੇ ਉਹ ਜਿੰਨੀ ਦਿਹਾੜੀ ਲਿਆਉਂਦਾ, 700-800 ਰੁਪਏ ਦਿਹਾੜੀ, ਮਿਸਤਰੀ ਸੀ, ਠੇਕੇਦਾਰ ਸੀ, ਤੇ ਉਹ ਬੱਚਿਆਂ ਦਾ ਰੁਜ਼ਗਾਰ ਨਹੀਂ ਚੱਲਦਾ ਸੀ, ਨਾਲ ਨਸ਼ਾ ਵੀ ਕਰਦਾ ਸੀ।
ਤੇ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ
ਅਸੀਂ ਸਰਕਾਰ ਅੱਗੇ ਮੰਗ ਨੇ ਨਸ਼ਾ ਬੰਦ ਹੋ ਜਾਵੇ। ਇਹ ਬਦਲਾਅ ਹੈ ਭਗਵੰਤ ਮਾਨ ਦਾ, ਜਿਹੜਾ ਬਦਲਾਅ ਕਹਿੰਦੇ 5 ਸਾਲ ਚ ਬਦਲਾਅ ਲੈ ਕੇ ਆਵਾਂਗੇ, ਇਹ ਬਦਲਾਅ ਲੈ ਕੇ ਆਇਆ ਜੀ ਵੀ ਨੌਜਵਾਨ, ਨੌਜਵਾਨ, ਘਰ ਘਰ ਨੌਜਵਾਨ ਹੀ ਪਿਆ, ਜਿੱਥੇ ਕੋਈ ਨਸ਼ੇ ਵਾਲਾ ਹੀ ਪਿਆ। ਇਹ ਬਦਲਾਅ ਹੈ ਭਗਵੰਤ ਮਾਨ ਦਾ, ਅਜੇ ਤੱਕ ਹੋਰ ਕੋਈ ਬਦਲਾਅ ਨਹੀਂ ਆਇਆ।
ਕੋਈ ਠੱਲ ਠੁੱਲ ਨਹੀਂ ਪਈ?
ਕੋਈ ਠੱਲ ਨਹੀਂ ਕਿਸੇ ਤਰ੍ਹਾਂ ਦੀ।
ਮਤਲਬ ਹਰ ਘਰ ਚ ਨੌਜਵਾਨ ਨਸ਼ਾ ਹੀ ਹੋ ਚੁੱਕਾ।
ਘਰ ਚ ਨੌਜਵਾਨ ਨਸ਼ੇ ਵਾਲਾ ਹੈ।
ਓਕੇ, ਤੇ ਇੰਨਾ ਉਹ ਘਰ ਦਾ ਸਮਾਨ ਵੇਚ ਵੂਚ ਲਈ ਜਾਂਦੇ, ਕੋਈ ਰੋਕ
ਵੇਚ ਵੇਚ ਲਈ, ਕੋਈ ਇੱਟਾਂ ਵੇਚੀ ਜਾਂਦਾ, ਕੋਈ ਗਾਡਰ ਵੇਚੀ ਜਾਂਦਾ, ਕੋਈ ਘਰ ਦਾ ਆਟਾ ਹੀ ਵੇਚੀ ਜਾਂਦਾ, ਕਣਕ ਵੇਚੀ ਜਾਂਦਾ, ਨਸ਼ਾ ਕੀਤੀ ਜਾਂਦੇ ਨੇ ਨੌਜਵਾਨ ਗੱਭਰੂ।
ਕੋਈ ਠੱਲ ਪਾਉਣ ਵਾਲਾ
ਕੋਈ ਠੱਲ ਪਾਉਣ ਵਾਲਾ ਨਾ ਪੰਜਾਬ ਸਰਕਾਰ ਨੇ ਅਜੇ ਤੱਕ ਠੱਲ ਪਾਈ, ਨਾ ਹੀ ਪੈਣੀ ਇਹਨਾਂ ਕੋਲੇ। ਬਈ 5 ਸਾਲ ਬਦਲਾਅ ਇਹਨੇ ਹੀ ਕੀਤਾ, ਹੋਰ ਕੁਝ ਨਹੀਂ ਕਰ ਸਕਦਾ।
ਭਗਵੰਤ ਮਾਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਭਗਵੰਤ ਮਾਨ ਨੂੰ ਕਹਿੰਦੇ ਜਿਹੜਾ 1.5 ਸਾਲ ਰਹਿ ਗਿਆ, 1.5 ਸਾਲ 'ਚ ਕੁਝ ਕਰ ਦੇਵੇ, 3.5 ਸਾਲ 'ਚ ਕੁਝ ਨਹੀਂ ਹੋਇਆ, 1.5 ਸਾਲ 'ਚ ਕੁਝ ਕਰ ਦੇਵੇ।
ਬਹੁਤ ਮਾੜਾ ਹੈ ਇਹ। ਦੇਖੋ, ਇਹ ਜਾਂ ਕਿਸੇ ਨਾਲ ਨਹੀਂ ਹੋਣਾ ਚਾਹੀਦਾ। ਸੱਤ ਧੀਆਂ ਨੇ ਉਹਨਾਂ ਦੀਆਂ। ਦੇਖੋ ਕਿਵੇਂ ਆਂਦੇ ਨਸ਼ਾ ਕਿਹੜਾ ਹੈਗਾ ਪਿੰਡ ਦੇ ਵਿੱਚ ਇੰਨਾ ਚੱਲ ਰਿਹਾ।
ਇਹਨੂੰ ਠੱਲ ਕਿਉਂ ਨਹੀਂ ਪੈਂਦੀ?
ਠੱਲ ਇਹ ਸਰਕਾਰ ਪਾਵੇਗੀ, ਪੰਜਾਬ ਪੁਲਿਸ ਹੋਈ, ਸਰਕਾਰ ਹੋਈ, ਕਿੱਥੇ ਇਸ ਪਾਸੇ ਧਿਆਨ ਨਹੀਂ ਕਰਦੇ। ਹੁਣ ਦੇਖੋ ਪਿੰਡ ਦੇ ਵਿੱਚ ਝੋਕ ਹਰੀਆਰ ਦੇ ਵਿੱਚ ਇੰਨਾ ਨਸ਼ਾ, ਘਰ ਘਰ ਨਸ਼ਾ ਵਿਕ ਰਿਹਾ, ਵਿਕ ਰਿਹਾ, ਕੋਈ ਠੱਲ ਹੀ ਨਹੀਂ ਪੈ ਰਹੀ। ਅੱਛਾ, ਨੌਜਵਾਨ ਅੱਜ ਹੋਰ 10 ਸਾਲਾਂ ਦੇ ਵਿੱਚ ਰਹਿਣਾ ਹੀ ਕੋਈ ਨਹੀਂ, ਬਰਬਾਦ ਹੋ ਗਿਆ। ਮਾਂ ਪਿਓ ਕਿੰਨਾ ਦੁੱਖ, ਭੈਣਾਂ ਨੂੰ, ਭਰਾਵਾਂ ਨੂੰ।
ਪਹਿਲਾਂ ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ?
ਮੇਰੇ ਖਿਆਲ 'ਚ ਘੱਟੋ ਘੱਟ ਵੀ 500 ਜਵਾਨ ਕਿਹੜਾ ਹੈ ਨਾ ਵੀ ਸ਼ਹੀਦ ਹੋ ਚੁੱਕੇ ਨੇ ਨਸ਼ਾ ਖਾ ਖਾ ਕੇ। ਤੇ ਘਰੇ ਮਾਵਾਂ ਨੂੰ ਦੁੱਖ, ਭਰਾਵਾਂ ਨੂੰ
ਹੋਰ ਕਿੰਨੇ ਕੁ ਜਿਹੜੇ ਨੌਜਵਾਨ ਜਿਹੜੇ ਉਹ ਨਸ਼ਾ ਕਰਦੇ ਵੇ?
ਘੱਟ ਤੋਂ ਘੱਟ 500 ਦੇ ਨੇੜੇ ਹੈਗਾ ਜੀ।
ਹੋਰ ਨਸ਼ਾ ਕਰਦੇ?
ਹਾਂਜੀ, ਕਿ ਵੋਟ ਲੈਣੀ ਹੈ, ਉਹਨੂੰ ਕੁੜੀ ਦੇ ਦਿਓ ਤੇ ਵੋਟ ਉਧਰ ਹੋ ਜਾਏਗੀ। ਇੱਥੋਂ ਤੱਕ ਕੰਮ ਹੈ ਜੀ। ਇਹ ਸਰਕਾਰ ਨੂੰ ਮੈਂ ਬੇਨਤੀ ਕਰ ਰਿਹਾ ਵੀ ਇਹ ਕਿਹੜਾ ਹੈਗਾ, ਇਹਦੀ ਠੱਲ ਪਈ ਜਾਵੇ ਪਿੰਡ ਝੋਕ ਹਰੀਆਰ ਦੇ ਵਿੱਚ ਵੀ ਇਹ ਠੱਲ ਪਈ ਜਾਵੇ। ਬਹੁਤ ਹਾਲਾਤ ਕਿਹੜੇ ਨੇ ਵਿਗੜ ਚੁੱਕੇ ਨੇ। ਕੰਮ ਕਾਰ ਤੇ ਜਾਂਦੇ ਨਹੀਂ, ਮਾਵਾਂ ਨੂੰ ਕੁੱਟਦੇ ਨੇ, ਭੈਣਾਂ ਨੂੰ ਕੁੱਟਦੇ ਨੇ, ਭਰਾਵਾਂ ਨੂੰ ਕੁੱਟਦੇ ਨੇ। ਪੈਸਾ ਸਾਨੂੰ ਦਿਓ, ਕਿੱਥੋਂ ਲਿਆਉਣਗੇ? ਬੁਢੇਪਾ ਮਾਂ ਪਿਓ ਤੋਂ ਆਇਆ ਪਿਆ, ਉਹ ਕਿੱਥੋਂ ਲਿਆ ਲਿਆ ਕੇ ਦੇਣਗੇ? ਬਹੁਤ ਹੈ। ਮੈਂ ਤੇ ਇਹ ਕਹਿਣਾ ਪੰਜਾਬ ਪੁਲਿਸ ਨੂੰ, ਡੀਸੀ ਸਾਹਿਬ ਨੂੰ, ਕਿਹੜਾ ਵੱਧ ਤੋਂ ਵੱਧ ਇੱਥੇ ਕਿਹੜੀ ਠੱਲ ਝੋਕ ਹਰੀਆਰ ਦੇ ਪਿੰਡ ਦੇ ਵਿੱਚ ਪਾਈ ਜਾਵੇ।
ਨਸ਼ਿਆਂ ਨੂੰ।
ਰੁਕਦੇ ਹੋਣ ਤਾਂ ਫੇਰ ਰੁਕ ਗਏ। ਵੇਚਣ ਵਾਲੇ ਨਹੀਂ ਪੁੱਤ ਰੁਕਦੇ ਪਏ, ਜਿਹੜੇ ਅਗਲੇ ਪਾ ਦਿੰਦੇ ਨੇ, ਆਂਹਦੇ ਨੇ ਘਰੋਂ ਜੋ ਮਰਜ਼ੀ ਲਿਆਓ। ਮੇਰੇ ਵਰਗੀ ਨੇ ਦੁਪੱਟੇ ਦੇ ਪੱਲੇ ਬੱਧੇ ਹੁੰਦੇ ਨੇ, 500 ਰੁਪਈਆ ਜਾਂ 200 ਤੋਂ ਮਾਂ ਦੇ ਗਲ ਪੈ ਕੇ ਲੈ ਜਾਂਦੇ ਤੇ ਕੀ ਕਰਨ ਮਾਵਾਂ ਕੀ ਕਰਨ? ਮਾਵਾਂ ਮਾਰੀ ਦੀਆਂ ਫੜਾ ਦਿੰਦੀਆਂ, ਟੱਕਰਾਂ ਮਾਰਦੇ ਨੇ, ਭਾਂਡੇ ਵੇਚਦੇ ਨੇ, ਲੋਹੇ ਲੰਗੜ ਲਾਏ ਜਾਂਦੇ ਨੇ ਘਰਾਂ ਚੋਂ, ਨਲਕੇ ਪੱਟ ਪੱਟ ਲਾਏ ਜਾਂਦੇ ਨੇ, ਕੰਧਾਂ ਕੋਲੇ ਪੱਟ ਪੱਟ ਇੱਟਾਂ ਵੇਚੀ ਜਾਂਦੇ ਨੇ। ਹੋਰ ਬੇਟਾ ਤੈਨੂੰ ਕੀ ਦੱਸੀਏ?
ਇਹ ਤੇ ਨਸ਼ਾ ਲੈਂਦੇ ਕਿੱਥੋਂ ਆ? ਆਮ ਹੀ?
ਤੇ ਪੁੱਤ ਆਪਾਂ ਨੂੰ ਕੀ ਪਤਾ ਹੈ।
ਨਹੀਂ ਤੇ ਫਿਰ ਆਹ ਸਭ ਕੁਝ ਵੇਚ ਕੇ ਤੇ ਪੁਲਿਸ ਜਾਂ ਸਰਕਾਰ ਰੋਕਦੀ ਨਹੀਂ ਨਸ਼ੇ ਨੂੰ?
ਤੇ ਰੋਕਦੇ ਹੋਣ ਤਾਂ ਪਿਓ ਤਾਂ ਇੱਥੋਂ ਤੱਕ ਕਿ ਗੱਲ ਜਾਵੇ, ਰੋਕ ਪਈ ਨਹੀਂ ਹਾਲੇ। ਹਾਂ, ਆਪਣੇ ਪਿੰਡ 'ਚ ਤਾਂ ਰੋਕ ਬਿਲਕੁਲ ਨਹੀਂ ਪਈ। ਪੈ ਜਾਵੇ ਨਾ ਤੇ ਅਜੇ ਆਉਣ ਵਾਲੀਆਂ ਪੀੜ੍ਹੀਆਂ ਸੁਧਰ ਜਾਣ ਬੇਟਾ। ਆਉਣ ਵਾਲੀਆਂ ਜਿਹੜੇ ਨੇ ਨਾ ਬੱਚੇ, ਇਹਨਾਂ ਦੀ ਵੀ ਕਿਤੇ ਜ਼ਿੰਦਗੀ ਚੰਗੀ ਬਣ ਜਾਵੇ।
ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿਣਾ ਚਾਹੁੰਦੇ, ਹੱਥ ਜੋੜਨੇ ਵੀ ਨਸ਼ਾ ਜਿਹੜਾ ਨਾ ਰੋਕੋ। ਹੱਥ ਜੋੜਨੇ।
ਚਿੱਟਾ ਪੀਂਦੇ ਸੀ। ਹਾਂ। ਚਿੱਟਾ ਪੀਣ ਦੇ ਵਿੱਚ ਵੇਚਣ ਵਾਲਿਆਂ ਨੇ ਤਾਂ ਕਮਾਲ ਕਰਤੀ ਏ। ਠੀਕ ਹੈ ਨਾ? ਬੱਚੇ ਜਵਾਨ ਤਾਂ ਜਵਾਨ ਲੱਗੇ ਜਾਂਦੇ, ਨਿੱਕੇ ਨਿੱਕੇ ਬੱਚੇ ਛੱਡ ਕੇ ਜਾਂਦੇ ਲੱਗੇ। ਇਹ ਨਸ਼ਾ ਰੁਕਣਾ ਚਾਹੀਦਾ।
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਪਤਾ ਨਹੀਂ ਪੁਲਿਸ ਪੈਸਾ ਲੈਂਦੀ ਏ ਕਿ ਕੀ ਵੱਡੀਆਂ ਖਾਂਦੀ ਏ। ਪੁਲਿਸ ਨਹੀਂ ਇਹਨਾਂ ਨੂੰ ਲਿਜਾਂਦੀ। ਠੀਕ ਹੈ ਨਾ? ਨਿੱਕੇ ਨਿੱਕੇ ਬੱਚੇ ਵੇਖੋ, ਛੇ ਕੁੜੀਆਂ ਸੱਤ ਨੇ, ਕਿਹੜੀਆਂ ਰੋਂਦੀਆਂ ਨੇ ਬੈਠੀਆਂ ਸਰ੍ਹਾਣੇ। ਠੀਕ ਹੈ ਨਾ? ਇਹ ਪੁਲਿਸ ਨੂੰ ਮੰਨਣਾ ਚਾਹੀਦਾ ਹੈ। ਤੇ ਜਿਹੜੇ ਬੱਚੇ ਨਿੱਕੇ ਨਿੱਕੇ ਭੋਰਾ ਭੋਰਾ ਬੱਚੇ ਰੋਂਦੇ ਧੋਂਦੇ ਨੇ, ਠੀਕ ਹੈ ਨਾ? ਪੁਲਿਸ ਕੋਈ ਕਾਰਵਾਈ ਨਹੀਂ ਕਰ ਸਕਦੀ।
ਇਹ ਮਜ਼ਦੂਰੀ ਦਾ ਕੰਮ ਕਰਦਾ ਸੀਗਾ ਜੀ। ਅੱਛਾ। ਦਿਹਾੜੀ ਦਾ ਕਰਦਾ ਸੀ, ਤੇ ਛੇ ਲੜਕੀਆਂ ਕਿ ਸੱਤ, ਸਾਨੂੰ ਇੰਨੀ ਕੁ ਪਤਾ ਹੈ। ਅੱਛਾ। ਤਾਂ ਕਮਰਾ ਵੇਖ ਲਓ ਹਾਲਤ ਕਿਹੜੀ ਹੈਗੀ।
ਕਮਰੇ ਦੀ ਬਹੁਤ ਬੁਰੀ ਹਾਲਤ ਆ, ਦਰਵਾਜ਼ੇ ਵੀ ਨਹੀਂ ਲੱਗੇ ਹੋਏ।
ਵੀ ਛੇਆਂ ਸੱਤਾਂ ਬੱਚਿਆਂ ਦਾ ਮੰਨ ਕੇ ਚਲੋ ਖਰਚਾ ਕਿਵੇਂ, ਬਹੁਤ ਔਖਾ ਗਰੀਬ ਵਾਸਤੇ।
ਹਾਂ, ਉਹ ਲੜਕੀ ਵਾਸਤੇ ਜਿਹੜੀ ਪਿੱਛੇ ਰਹਿ ਗਈ।
ਜਿਹੜੀ ਨੂੰਹ ਰਹਿ ਕੇ ਨਿਕਲਦਾ ਬਹੁਤ ਹੀ ਜ਼ਿਆਦਾ। ਵੱਡਾ ਭਰਾ ਚਲੋ ਉਹਦੇ ਬੱਚੇ ਦਾ ਉਹਦਾ ਆਪਦਾ ਪਰਿਵਾਰ ਹੈ। ਚਲੋ ਜਿੰਨੀ ਜੋ ਕਰੂਗਾ ਤਾਂ ਹੈਗਾ, ਚਲੋ ਭੈਣ ਭਰਾ ਰਲ ਕੇ, ਪਰ ਨਹੀਂ ਗੱਲ ਨਹੀਂ ਬਣਦੀ ਹੁੰਦੀ। ਸਰਕਾਰ ਨੂੰ ਇਹਨਾਂ ਚੀਜ਼ਾਂ ਨੂੰ।
ਇਹ ਤੁਸੀਂ ਕਦੇ ਰੋਕਿਆ ਨਹੀਂ ਨਸ਼ੇ ਤੋਂ ਇਹਨੂੰ?
ਰੋਕਦੇ ਰਹੇ ਪਰ ਨਹੀਂ, ਜਦੋਂ ਬਾਹਰ ਨੂੰ ਨਿਕਲ ਜਾਂਦਾ ਸੀ ਕਾਰੋਬਾਰ ਤੇ, ਬਾਹਰ ਨੂੰ ਕੀ ਪਤਾ ਕਿਹਦੇ ਨਾਲ ਤੁਰ ਜਾਂਦਾ ਕਿ ਨਹੀਂ ਤੁਰਦਾ ਗੱਲ। ਤੇ ਨਾਲ ਵੇਖਣ ਨਾ ਮਗਰ ਜਾਇਆ ਜਾਂਦਾ ਜੀ। ਤੇ ਬਾਕੀ ਜਿੰਨੇ ਕੁ ਜੋ ਗੱਲਾਂ ਦਾ ਓਨਾ ਕੁ ਚਲੋ ਘਰ ਦਾ ਖਰਚਾ ਹੀ ਚੱਲਦਾ ਮੈਂ ਮਾਂ। ਘਰ ਬਾਕੀ ਤੁਸੀਂ ਵੇਖ ਹੀ ਲਿਆ ਜੇ ਕੋਈ ਹੈਗਾ ਜੀ।